ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਗੇ। ਤੇ ਪੁਰਤਗਾਲ ਦੀ ਅਹਿਮ ਖਬਰ ਲੈ ਕੇ ਆਏ ਆਪਾਂ ਤੁਹਾਡੇ ਲਈ, ਅਪਡੇਟ ਲੈ ਕੇ ਆਏ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਕਾਰਡ ਦੀ ਬਹੁਤ ਵੇਟ ਕਰ ਰਹੇ ਆ, ਬਹੁਤ ਬਹੁਤ ਸਾਲ ਹੋ ਗਏ ਉਹਨਾਂ ਨੂੰ ਇੱਥੇ ਆਇਆਂ ਨੂੰ, ਬਹੁਤ ਟਾਈਮ ਹੋ ਗਿਆ ਫਿੰਗਰ ਦਿੱਤਿਆਂ ਨੂੰ, ਤੇ ਫਿਰ ਉਸ ਤੋਂ ਬਾਅਦ ਈਮੇਲਸ ਆਣਾ ਸਟਾਰਟ ਹੋ ਗਈ। ਤੇ ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਪ੍ਰੋਬਲਮ ਉਹ ਫੇਸ ਕਰ ਰਹੇ ਆ ਜਿਨ੍ਹਾਂ ਦੀ ਹਜੇ ਤੱਕ ਕੋਈ ਈਮੇਲ ਨਹੀਂ ਆਈ, ਤੇ ਉਹਨਾਂ ਲਈ ਵੀ ਗੁੱਡ ਨਿਊਜ਼ ਆ। ਤੇ ਭਰਾ ਦਾ ਕਾਰਡ ਰਿਸੀਵ ਹੋਇਆ, ਇਹਦੇ ਨਾਲ ਬਹੁਤ ਲੋਕਾਂ ਦੀ ਟੈਨਸ਼ਨ ਦੂਰ ਹੋਣ ਵਾਲੀ ਆ। ਤੇ ਇੱਕ ਮੇਰੇ ਭਰਾ ਨੂੰ ਕਾਰਡ ਰਿਸੀਵ ਹੋਇਆ, ਉਹਦੇ ਰੀ ਐਨਾਲਾਈਜ਼ ਦੀ ਮੇਲ ਆਈ ਸੀਗੀ, ਉਹਨੂੰ ਵੀ ਕਾਰਡ ਰਿਸੀਵ ਹੋ ਗਿਆ। ਕਦੋਂ ਮੇਲ ਆਈ ਸੀ, ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਤੇ ਉਸ ਤੋਂ ਵੀ ਜ਼ਿਆਦਾ ਕਮੈਂਟ ਹੁਣ ਇਹ ਜ਼ਿਆਦਾ ਮੁੱਦਾ ਬਣ, ਇਸ ਟਾਈਮ ਤੇ ਜ਼ਿਆਦਾ ਇਹ ਕਮੈਂਟ ਬਹੁਤ ਜ਼ਿਆਦਾ ਆ ਰਹੇ ਆ SIS country out ਦਾ, ਕਿਉਂਕਿ ਈਮੇਲ ਆਈ, ਰੀ ਐਨਾਲਾਈਜ਼ ਦੀ ਆਈ, ਰੀ ਬਾਇਓਮੈਟ੍ਰਿਕ ਹੈ, ਉਹਨਾਂ ਦੀ ਅਪਡੇਟ ਆਣਾ ਸਟਾਰਟ ਹੋ ਗਈ, ਕਿਉਂਕਿ ਉਹਨਾਂ ਨੂੰ ਕਾਰਡ ਵੀ ਰਿਸੀਵ ਹੋ ਰਹੇ ਆ, ਕਿਸੇ ਨੂੰ ਬੁਲਾਇਆ ਜਾ ਰਿਹਾ ਬਾਇਓਮੈਟ੍ਰਿਕ ਤੇ, ਕਿਸੇ ਨੂੰ ਮਤਲਬ ਕਿ ਉਹਨਾਂ ਦੀ ਅਪਡੇਟ ਕੋਈ ਨਾ ਕੋਈ ਆ ਰਹੀ ਆ। ਜਿਹੜੇ SIS ਵਾਲੇ ਆ, ਉਹਨਾਂ ਦੀ ਕੋਈ ਵੀ ਅਪਡੇਟ ਨਹੀਂ ਆਈ। ਆਪਾਂ ਉਹਦੇ ਬਾਰੇ ਵੀ ਅੱਜ ਗੱਲ ਕਰਾਂਗੇ, ਕਿਉਂਕਿ ਤੁਹਾਡੇ ਥੋੜੇ ਜਿਹੇ ਡਾਊਟ ਦੂਰ ਹੋ ਜਾਣ। ਬਹੁਤ ਲੋਕਾਂ ਦੇ ਕਮੈਂਟ ਆਏ ਹੋਏ ਆ ਮੈਨੂੰ ਕਿ ਅਸੀਂ SIS ਤੁੜਵਾ ਲਿਆ, ਫਾਲਤਾ ਵੀ ਸਬਮਿਟ ਕਰਤਾ, ਤੇ ਅੱਗੇ ਦਾ ਪ੍ਰੋਸੈਸ ਕੀ ਆ, ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਉਹਦੇ ਬਾਰੇ ਵੀ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਕਰਦੇ ਆ ਇਦਾਂ, ਜਿਹੜੀ ਦੋ ਭਰਾਵਾਂ ਨੇ ਕਮੈਂਟ ਕੀਤੇ ਆ, ਇਹਨਾਂ ਦੇ ਕਾਰਡ ਰਿਸੀਵ ਹੋਇਆ, ਅਲੱਗ-ਅਲੱਗ ਪ੍ਰੋਸੈਸ ਦੇ ਨਾਲ ਅਲੱਗ-ਅਲੱਗ ਕੇਸ ਸੀਗੇ, ਉਸ ਤਰੀਕੇ ਨਾਲ ਇਹਨਾਂ ਦੇ ਕਾਰਡ ਰਿਸੀਵ ਹੋਏ ਆ। ਤੇ ਪਹਿਲਾਂ ਤਾਂ ਇਹਨਾਂ ਨੂੰ ਬਹੁਤ-ਬਹੁਤ ਵਧਾਈਆਂ, ਤੇ ਦੂਜੀ ਬਹੁਤ ਜ਼ਿਆਦਾ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ, ਕਮੈਂਟ ਕਰਨ ਦਾ ਫਰਜ਼ ਸਮਝਿਆ ਆਪਣਾ, ਕਿਉਂਕਿ ਬਹੁਤ ਲੋਕ ਤਾਂ ਇਹ ਕਮੈਂਟ ਕਰਦੇ ਰਹਿੰਦੇ ਆ ਕਿ ਸਾਨੂੰ ਤਾਂ ਜੀ ਆਇਆ ਨਹੀਂ ਕਾਰਡ ਜਾਂ ਸਾਡਾ ਇਹ ਸੀਨ ਆ, ਇਹ ਸੀਨ ਆ, ਤੇ ਜਦੋਂ ਆ ਜਾਂਦਾ ਫਿਰ ਉਸ ਤੋਂ ਬਾਅਦ ਕੋਈ ਕਮੈਂਟ ਜਾਂ ਕੋਈ ਇਨਫੋਰਮੇਸ਼ਨ ਨਹੀਂ ਦਿੰਦਾ। ਪਰ ਫਿਰ ਵੀ thank you ਇਹਨਾਂ ਭਰਾਵਾਂ ਦਾ, ਤੁਸੀਂ ਵੀ ਸਾਰੇ ਕਰਿਆ ਕਰੋ। ਤੇ ਗੁੱਡ ਨਿਊਜ਼ ਉਹਨਾਂ ਲਈ ਆ ਰਹੀ ਹੈ ਜਿਨ੍ਹਾਂ ਨੂੰ ਹਜੇ ਤੱਕ ਈਮੇਲ ਨਹੀਂ ਆਈ ਸੀ। ਬਹੁਤ ਲੋਕ ਟੈਨਸ਼ਨ ਦੇ ਵਿੱਚ ਸੀਗੇ, ਡਰੇ ਹੋਏ ਸੀਗੇ, ਕਿਉਂਕਿ ਯਾਰ ਸਾਨੂੰ ਹਜੇ ਤੱਕ ਕੋਈ ਈਮੇਲ ਵੀ ਨਹੀਂ ਆਈ ਸੀ, ਫਾਲਤੇ ਵੀ ਸਬਮਿਟ ਕਰਤੇ, ਸਾਰਾ ਕੁਝ ਕੀਤਾ, ਤੇ ਹੁਣ ਸਾਡਾ ਕੇਸ ਕਿੱਥੇ ਰਹਿ ਗਿਆ, ਸਾਡਾ ਕੰਟਰੀ ਆਊਟ SIS, ਮਨ ਦੇ ਵਿੱਚ ਡਰ ਆਉਂਦਾ ਨਾ, ਤੁਹਾਨੂੰ ਪਤਾ ਕਿ ਜੋ ਇਸ ਟਾਈਮ ਦੇ ਵਿੱਚ ਮਾਹੌਲ ਆ, ਸੋ ਉਹਦੇ ਕਰਕੇ। ਪਰ ਤੁਹਾਨੂੰ ਹੁਣ ਕੋਈ ਡਰਨ ਦੀ ਲੋੜ ਨਹੀਂ। ਇੱਕ ਵੀਰ ਨੇ ਕਮੈਂਟ ਕੀਤਾ ਜਿਹਦੇ ਨਾਲ ਬਹੁਤ ਲੋਕਾਂ ਦੀ ਟੈਨਸ਼ਨ ਦੂਰ ਹੋ ਗਈ ਆ। ਇਸ ਮੇਰੇ ਵੀਰ ਦੀ 2024 ਦੇ ਵਿੱਚ ਫਾਈਲ ਲੌਕ ਹੋਈ ਸੀ ਔਰ ਜਨਵਰੀ ਵਿੱਚ 2025 ਦੇ ਵਿੱਚ, 27 ਜਨਵਰੀ 2025 ਦੇ ਵਿੱਚ ਇਸ ਦੇ ਬਾਇਓਮੈਟ੍ਰਿਕ ਹੋਏ ਸੀ। ਫਿਰ ਇਸ ਵੀਰ ਨੂੰ ਫਾਲਤਾ ਵੀ ਇਹਦਾ ਫਾਲਤਾ ਵੀ ਸਬਮਿਟ ਕੀਤਾ 2 ਜੁਲਾਈ ਨੂੰ ਵੀਰ ਨੇ, ਔਰ 18/9/2025 ਦੀ ਪ੍ਰਿੰਟਿੰਗ ਡੇਟ ਆ ਵੀਰ ਦੇ ਕਾਰਡ ਦੇ ਉੱਤੇ, ਔਰ ਵੀਰ ਨੂੰ 24/9/2025 ਨੂੰ ਕਾਰਡ ਰਿਸੀਵ ਹੋ ਗਿਆ। ਤੇ ਸਪੈਸ਼ਲ ਵੀਰ ਨੇ ਦੱਸਿਆ ਕਿ ਮੈਨੂੰ ਕੋਈ ਵੀ ਈਮੇਲ ਰਿਸੀਵ ਨਹੀਂ ਹੋਈ ਸੀ। ਸੋ ਤੁਸੀਂ ਦੇਖ ਸਕਦੇ ਆ ਵੀਰ ਨੂੰ 9 ਮਹੀਨਿਆਂ ਬਾਅਦ ਕਾਰਡ ਰਿਸੀਵ ਹੋਇਆ, 8-9 ਮਹੀਨਿਆਂ ਬਾਅਦ ਫਾਲਤਾ ਵੀ ਸਬਮਿਟ ਕੀਤਾ। ਔਰ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਿਹੜੇ ਲੋਕ ਪੁੱਛ ਰਹੇ ਸੀ ਨਾ ਕਿ ਸਾਨੂੰ ਯਾਰ ਕੋਈ ਵੀ ਮੇਲ ਨਹੀਂ ਰਿਸੀਵ ਹੋਈ, ਹੁਣ ਸਾਡਾ ਕਦੋਂ ਸਾਨੂੰ ਮੇਲ ਆਏਗੀ, ਉਸ ਤੋਂ ਬਾਅਦ ਸਾਡਾ ਪ੍ਰੋਸੈਸ ਸਟਾਰਟ ਹੋਏਗਾ, ਫਿਰ ਸਾਨੂੰ ਕਾਰਡ ਮਿਲੇਗਾ, ਇਦਾਂ ਦਾ ਕੁਝ ਵੀ ਨਹੀਂ। AIMA ਦਾ ਕੁਝ ਵੀ ਨਹੀਂ ਪਤਾ ਚੱਲ ਰਿਹਾ ਉਹ ਕਿਸ ਹਿਸਾਬ ਦੇ ਨਾਲ ਕੰਮ ਕਰ ਰਹੀ ਹੈ, ਕਿਹਨਾਂ ਕਿਹਨਾਂ ਨੂੰ ਮੇਲਾਂ ਭੇਜ ਰਹੀ, ਕਿਸੇ ਨੂੰ ਰੀਐਨਾਲਾਈਜ਼ ਦੀ ਮੇਲ ਭੇਜ ਕੇ ਕਾਰਡ ਦੇ ਰਹੀ ਹੈ ਸਿੱਧਾ 10 ਦਿਨਾਂ ਬਾਅਦ, 15 ਦਿਨਾਂ ਬਾਅਦ, ਕਿਸੇ ਨੂੰ ਅਪਰੂਵ ਦੀ ਮੇਲ ਭੇਜੀ ਹੋਈ ਹੈ ਕਿ ਤੇਰਾ ਕੇਸ ਅਪਰੂਵ ਹੋ ਗਿਆ, ਪਰ ਹਜੇ ਤੱਕ ਉਹਨਾਂ ਨੂੰ ਕਾਰਡ ਨਹੀਂ ਮਿਲੇ। ਸੋ ਕਾਰਡ ਮਿਲਣੇ ਆ, ਤੁਹਾਨੂੰ ਦੱਸਿਆ ਹੀ ਆ, ਅਕਤੂਬਰ ਦੇ ਵਿੱਚ 10 ਤਰੀਕ ਤੋਂ ਬਾਅਦ ਤਾਂ ਹੋਰ ਵੀ ਸਪੀਡ ਦੇ ਨਾਲ ਕਾਰਡ ਰਿਸੀਵ ਹੋਣੇ ਆ। ਔਰ ਜਿਨ੍ਹਾਂ ਨੂੰ ਮੇਲ ਨਹੀਂ ਆਈ, ਉਹ ਵੀ ਇਹ ਨਾ ਸੋਚੋ, ਉਹ ਆਪਣੀ ਇਹ ਟੈਨਸ਼ਨ ਨਾ ਲਿਓ ਕਿ ਯਾਰ CTT ਦਾ ਬਾਕਸ ਕੀ ਦੇਖਣਾ। ਤੁਸੀਂ ਵੀ ਦੇਖਦੇ ਰਹਿਣਾ ਆਪਣਾ CTT ਦਾ ਬਾਕਸ, ਤੁਹਾਡਾ ਵੀ ਕਾਰਡ ਆ ਰਹੇ ਆ, ਕਿਉਂਕਿ ਆ ਵੀਰ ਦਾ ਕਮੈਂਟ ਆਇਆ, ਇਹਨੂੰ ਕੋਈ ਮੇਲ ਨਹੀਂ ਸੀ ਰਿਸੀਵ ਹੋਈ, ਫਿਰ ਵੀ ਇਹਦਾ ਕਾਰਡ ਆ ਗਿਆ। ਸੋ ਤੁਸੀਂ ਇਸ ਚੀਜ਼ ਦੇ ਵਿੱਚ ਟੈਨਸ਼ਨ ਦੇ ਵਿੱਚ ਨਾ ਰਹੋ ਕਿ ਸਾਨੂੰ ਜਦ ਮੇਲ ਆਏਗੀ ਉਸ ਤੋਂ ਬਾਅਦ ਹੀ ਕਾਰਡ ਆਏਗਾ। ਨਹੀਂ, ਇਦਾਂ ਨਹੀਂ ਹੈ। ਕਾਰਡ ਆ ਰਹੇ ਆ ਹਰ ਇੱਕ ਕੇਸ ਦੇ ਵਿੱਚ, ਚਾਹੇ ਤੁਹਾਡੀ ਈਮੇਲ ਆਈ ਹੈ ਅਪਰੂਵ ਦੀ, ਚਾਹੇ ਤੁਹਾਨੂੰ ਆਈ ਹੈ ਐਨਾਲਾਈਜ਼ ਦੀ, ਚਾਹੇ ਤੁਹਾਡੇ ਬਾਇਓਮੈਟ੍ਰਿਕ ਦੁਬਾਰਾ ਤੋਂ ਹੋ ਰਿਹਾ, ਚਾਹੇ ਤੁਹਾਨੂੰ ਮੇਲ ਨਹੀਂ ਵੀ ਆਈ, ਤਾਂ ਵੀ ਤੁਹਾਨੂੰ ਕਾਰਡ ਮਿਲਣਾ ਹੀ ਮਿਲਣਾ। ਅਗਰ ਤੁਹਾਡਾ ਕੋਈ ਵੀ ਫਾਲਟ ਆ ਜਾਂ ਤੁਹਾਡੇ ਕੋਈ ਇਦਾਂ ਦਾ ਕ੍ਰਾਈਮ ਨਹੀਂ ਕੀਤਾ, ਜੈਨੂਅਨ ਕੇਸ ਆ, ਇੱਥੇ ਰਹਿ ਕੇ ਕੰਮ ਕਰ ਰਿਹਾ, ਕੋਈ ਤੁਹਾਡੀ ਕਿਸੇ ਕੰਟਰੀ ਦੇ ਵਿੱਚ ਕੋਈ ਫਿੰਗਰ ਨਹੀਂ ਹੋਏ ਜਾਂ ਪਿੱਛੇ ਕੋਈ ਕ੍ਰਾਈਮ ਨਹੀਂ ਕਰਕੇ, ਤੁਹਾਡਾ ਕਾਰਡ ਆਣਾ ਹੀ ਆਣਾ। ਸੋ ਟੈਨਸ਼ਨ ਫ੍ਰੀ ਹੋ ਜਾਓ। I hope ਤੁਹਾਡੇ ਲਈ ਇੱਕ ਅੱਛੀ ਖਬਰ ਆ। ਜਿਹੜਾ ਦੂਜਾ ਵੀਰ ਦਾ ਮੇਰੇ ਦਾ ਕਾਰਡ ਆਇਆ, ਇਹਦੀ 2022 ਦੇ ਵਿੱਚ ਫਾਈਲ ਲੌਕ ਹੋਈ ਸੀਗੀ, ਲੀਗਲ ਐਂਟਰੀ ਸੀ ਵੀਰ ਦੀ। 14 ਨਵੰਬਰ 2024 ਨੂੰ ਫਿੰਗਰ ਹੋਏ ਤੇ ਪਹਿਲਾ ਫਾਲਤਾ ਮਈ ਦੇ ਵਿੱਚ ਸਬਮਿਟ ਕੀਤਾ, ਦੂਜਾ ਫਾਲਤਾ ਅਗਸਤ ਦੇ ਵਿੱਚ ਸਬਮਿਟ ਕੀਤਾ 21 ਅਗਸਤ ਨੂੰ। 5 ਸਤੰਬਰ ਨੂੰ ਵੀਰ ਨੂੰ ਐਨਾਲਾਈਜ਼ ਦੀ ਮੇਲ ਰਿਸੀਵ ਹੋ ਗਈ ਸੀ ਔਰ 29 ਤਰੀਕ ਨੂੰ ਵੀਰ ਨੂੰ ਕਾਰਡ ਵੀ ਰਿਸੀਵ ਹੋ ਗਿਆ। ਸੋ ਤੁਸੀਂ ਦੇਖ ਸਕਦੇ ਆ ਹੁਣ ਇਹ ਵੀਰ ਨੂੰ ਐਨਾਲਾਈਜ਼ ਦੀ ਮੇਲ ਆਉਣ ਤੋਂ ਬਾਅਦ ਕਾਰਡ ਰਿਸੀਵ ਹੋ ਗਿਆ ਤਕਰੀਬਨ ਤਕਰੀਬਨ 20-25 ਦਿਨਾਂ ਦੇ ਵਿੱਚ ਵਿੱਚ। ਸੋ ਇਹਦਾ ਮਤਲਬ ਇਹ ਨਹੀਂ ਕਿ ਅਗਰ ਤੁਹਾਨੂੰ ਐਨਾਲਾਈਜ਼ ਦੀ ਮੇਲ ਆਈ, ਮੈਂ ਹਰ ਇੱਕ ਵੀਡੀਓ 'ਚ ਇਹੀ ਦੱਸਦਾ ਹੁੰਦਾ ਕਿ ਅਗਰ ਐਨਾਲਾਈਜ਼ ਦੀ ਮੇਲ ਆ ਗਈ ਤਾਂ ਉਸ ਤੋਂ ਬਾਅਦ ਤੁਹਾਨੂੰ ਅਪਰੂਵਲ ਦੀ ਮੇਲ ਆਏਗੀ, ਫਿਰ ਹੀ ਕਾਰਡ ਆਏਗਾ। ਫਿਰ ਵੀ ਤੁਸੀਂ ਸੀਰੀਅਸ ਹੋਣਾ ਕਿ ਮੇਰਾ ਕਾਰਡ ਆਉਣ ਵਾਲਾ, ਮੈਂ ਦੇਖਾਂ ਵਾਪਸ ਨਾ ਚਲੇ ਜਾਵੇ ਜਾਂ ਮੇਰਾ ਮਿਸ ਨਾ ਹੋ ਜਾਵੇ। ਸੋ ਇਹ ਇਦਾਂ ਦਾ ਤੁਸੀਂ ਨਹੀਂ ਕਰਨਾ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਇਹੀ ਕਹਿੰਦਾ ਕਿ ਜਾਂਦੇ ਰਹੋ, CTT ਵੀ ਜਾਂਦੇ ਰਹੋ, ਆਪਣੇ AIMA ਦੇ ਆਫਿਸਾਂ 'ਚ ਵੀ ਜਾਂਦੇ ਰਹੋ, ਜਿੱਥੇ ਵੀ ਸ਼ੈਫਾਂ ਤੁਹਾਨੂੰ ਲਾਗੇ ਲੱਗਦੀਆਂ ਬਾਰ-ਬਾਰ ਜਾਂਦੇ ਰਹੋ। ਇਹ ਨਾ ਹੋਵੇ ਤੁਹਾਡਾ ਕਾਰਡ ਆ ਜਾਵੇ, ਮੁੜ ਜਾਵੇ, ਤੁਸੀਂ ਫਿਰ ਪਿੱਛੇ ਚਲੇ ਜਾਓ 2-3 ਮਹੀਨੇ, ਤੁਹਾਨੂੰ ਬਾਅਦ ਚੋਂ ਮੇਲ ਕਰਨਗੇ, ਫਿਰ ਤੁਸੀਂ ਜਾ ਕੇ ਲੈ ਕੇ ਆਉਂਗੇ ਔਰ 30-35 ਯੂਰੋ ਫੀਸ ਵੀ ਦੋਗੇ। ਸੋ ਇਹਨਾਂ ਦਾ ਕੁਝ ਵੀ ਨਹੀਂ ਪਤਾ ਚੱਲਦਾ ਪਿਆ ਇਸ ਟਾਈਮ ਤੇ। AIMA ਦੀ ਮਰਜ਼ੀ ਔਰ ਤੁਹਾਡਾ ਲੱਕ, ਪੁਰਤਗਾਲ ਦੇ ਵਿੱਚ ਸਿਰਫ ਔਰ ਸਿਰਫ ਇਹੀ ਦੋ ਚੀਜ਼ਾਂ ਚੱਲਦੀਆਂ ਪਈਆਂ। ਸੋ ਗੁੱਡ ਨਿਊਜ਼ ਆ, ਇਹ ਮੇਰੇ ਕੋਲ ਅਪਡੇਟ ਆਈ ਸੀ। ਬਹੁਤ ਇਦਾਂ ਦੇ ਭਰਾ ਹੋਰ ਵੀ ਆ ਜਿਹੜੀਆਂ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖਦਾ, ਤਾਂ ਹੋਰ ਵੀ ਇਦਾਂ ਦੇ ਜਿਹਨੇ ਕਿਸੇ ਨੂੰ ਇਨਫੋਰਮ ਹੀ ਨਹੀਂ ਕੀਤਾ। ਸੋ ਸਾਰੇ ਇਨਫੋਰਮ ਕਰਿਆ ਕਰੋ। ਪਰ ਮੈਂ ਇੱਕ ਹੋਰ ਵੀ ਵੀਡੀਓ ਦੇਖਦਾ ਹੁੰਦਾ, ਅੱਜ ਕੱਲ ਫਿਰ ਤੋਂ ਲੋਕ ਹਟਦੇ ਨਹੀਂ ਹੈਗੇ, ਫਿਰ ਤੋਂ TRC card ਦੀਆਂ ਵੀਡੀਓ ਬਣਾਉਣ ਲੱਗ ਗਏ। ਥੋੜਾ ਜਿਹਾ ਸਮਝੋ ਯਾਰ, ਕਿਉਂ ਲੋਕਾਂ ਦੇ ਜਿਨ੍ਹਾਂ ਦੇ ਕਾਰਡ ਫਸੇ ਹੋਏ ਆ, ਐਡੇ ਐਡੇ ਲਾਅ ਆ ਰਹੇ ਆ, ਸਰਕਾਰਾਂ ਵਿਰੁੱਧ ਹੋ ਜਾਏ, ਸ਼ਰਮ ਕਰੋ। ਤੁਸੀਂ ਤਾਂ ਕਾਰਡ ਲੈ ਲਿਆ, ਹੋਰ ਨੇ ਵੀ ਲੈਣਾ ਜੇ। ਜਿਹੜੇ ਲੋਕ ਫਸੇ ਬੈਠੇ ਉਹਨਾਂ ਬਾਰੇ ਵੀ ਸੋਚੋ, ਨਾ ਪਾਓ, ਆਪਣੇ ਤੱਕ ਸੀਮਿਤ ਰੱਖੋ। WhatsApp ਤੇ ਸਟੋਰੀਆਂ ਲਾ ਲਓ, ਆਪਣੇ ਯਾਰਾਂ ਦੋਸਤਾਂ ਨੂੰ ਦੱਸ ਦਿਓ, ਆਪਣੇ ਰਿਸ਼ਤੇਦਾਰਾਂ ਨੂੰ ਦੱਸ ਦਿਓ। ਇੱਥੇ ਪੂਰੀ ਦੁਨੀਆ ਨੂੰ ਦੱਸ ਕੇ ਕੀ ਲੈਣਾ? ਕਈਆਂ ਨੂੰ ਤਾਂ ਤੁਹਾਡੀ ਵੀਡੀਓ ਦਾ ਇਹ ਵੀ ਨਹੀਂ ਪਤਾ ਹੈਗਾ ਕਾਰਡ ਕਿੱਥੋਂ ਦਾ, ਕਿੱਥੋਂ ਦੀ ਵੀਡੀਓ ਆ। ਸੋ ਸੋਸ਼ਲ ਮੀਡੀਆ ਤੇ ਇਹ ਵੀਡੀਓ ਨਾ ਪਾਇਆ ਕਰੋ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ।
ਜਿਹੜੇ ਲੋਕ ਫਸੇ ਬੈਠੇ ਉਹਨਾਂ ਬਾਰੇ ਥੋੜ੍ਹਾ ਜਿਹਾ ਸੋਚ ਲਓ। ਜਿੱਦਾਂ ਕਿ ਹੁਣ ਤੁਹਾਨੂੰ ਪਤਾ SIS ਦੇ ਵਿੱਚ ਨਾ ਆਇਆ, ਕੰਟਰੀ ਲੀਵ ਮਿਲਿਆ ਹੋਇਆ ਉਹਨਾਂ ਨੂੰ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ ਜਦੋਂ ਤੁਸੀਂ ਇਦਾਂ ਦੀਆਂ TRC card ਪਾਉਂਦੇ ਹੋ। ਉਹਨਾਂ ਦਾ ਧਿਆਨ ਇਹੀ ਹੁੰਦਾ, ਖਬਰ ਇਹਨਾਂ ਕਰਕੇ ਸਾਡਾ ਪੰਗਾ ਪਿਆ ਹੋਇਆ। ਸੋ ਬਹੁਤ ਲੋਕਾਂ ਦੇ ਇਹ ਕਮੈਂਟ ਆਇਆ ਹੋਇਆ ਕਿ ਯਾਰ TRC card ਕੀ ਮਿਲੂ ਜੂਗਾ ਸਾਨੂੰ, ਕੰਟਰੀ ਆਊਟ ਦੀ ਮੇਲ ਆਈ ਹੋਈ ਆ। ਤੇ ਇਹਦੇ ਬਾਰੇ ਹਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ, ਕੋਈ ਅਪਡੇਟ ਨਹੀਂ ਆਈ, ਪ੍ਰੋਸੈਸ ਚੱਲਦਾ ਪਿਆ। ਤੁਹਾਨੂੰ ਪਤਾ ਸਟ੍ਰਾਈਕ ਵੀ ਕੀਤੀ ਸੀਗੀ, ਬੰਦੇ ਆਪਣੇ ਮੁੰਡੇ ਲੱਗੇ ਹੋਏ ਆ ਮੂਹਰੇ। ਕੁਛ ਨਾ ਕੁਛ ਅੱਛੀ ਨਿਊਜ਼ ਆਏਗੀ। ਆਪਾਂ ਇਹੀ ਅਰਦਾਸ ਕਰਦੇ ਆ ਵਾਹਿਗੁਰੂ ਅੱਗੇ ਕਿ ਰੱਬਾ ਜਲਦੀ ਜਲਦੀ ਕੋਈ ਵਧੀਆ ਜਿਹੀ ਨਿਊਜ਼ ਦੇ ਦੇ ਤੇ ਇਹ ਸਾਰੇ ਵੀਰਾਂ ਨੂੰ ਕਾਰਡ ਮਿਲ ਜਾਵੇ, ਪੱਕੇ ਹੋ ਜਾਣ। ਕਿਉਂਕਿ ਪੰਗਾ ਇੱਕ ਹੋਰ ਵੀ ਆ ਰਿਹਾ, ਬਹੁਤ ਕਮੈਂਟ ਇਦਾਂ ਦੇ ਵੀ ਆ ਰਹੇ ਆ ਕਿ ਬੰਦਿਆਂ ਨੇ SIS ਆਪਣਾ ਤੁੜਵਾ ਲਿਆ, ਫਾਲਤੇ ਵੀ ਸਬਮਿਟ ਕਰਤੇ, ਨਾਦਾ ਕੋਸਤ ਵਾਲੇ ਪੇਪਰ ਵੀ ਸਬਮਿਟ ਕਰਤੇ, ਦੋ ਦੋ ਲਾਇਰ ਤੋਂ ਵੀ, ਕਈ ਕਹਿ ਰਹੇ ਸੀ ਦੋ ਦੋ ਲਾਇਰ ਤੋਂ ਵੀ ਸਬਮਿਟ ਕਰਵਾ ਲਿਆ ਫਾਲਤਾ, 4 ਮਹੀਨੇ ਹੋ ਗਏ ਜੀ ਸਾਨੂੰ, 5 ਮਹੀਨੇ ਹੋ ਗਏ, ਕਾਰਡ ਨਹੀਂ ਆਇਆ, ਕਾਰਡ ਦਾ ਕੀ ਹੋਏਗਾ, ਕੀ ਨਹੀਂ ਹੋਏਗਾ। ਸੋ ਗੱਲ ਹੈਗੀ ਏਦਾਂ ਕਿ ਚਾਹੇ ਫਾਲਤਾ ਨਾਰਮਲ ਹੋਵੇ, ਚਾਹੇ SIS ਵਾਲਾ ਤੁਸੀਂ ਨਾਦਾ ਕੋਸਤਾ ਸੈਂਡ ਕੀਤਾ, ਫਾਲਤੇ ਤੋਂ ਤੁਰੰਤ ਤੁਹਾਨੂੰ ਕੋਈ ਵੀ TRC card ਨਹੀਂ ਦਿੰਦਾ। ਇਸ ਟਾਈਮ ਦੇ ਵਿੱਚ 4 ਤੋਂ 5 ਮਹੀਨੇ ਲੱਗਦੇ ਪਏ ਆ ਫਾਲਤਾ ਸਬਮਿਟ ਕਰਨ ਤੋਂ ਬਾਅਦ। I hope ਤੁਹਾਡੇ ਲਈ ਬਹੁਤ ਹੀ ਜਲਦੀ ਕੋਈ ਗੁੱਡ ਨਿਊਜ਼ ਆਏਗੀ ਔਰ ਤੁਸੀਂ ਟਰਾਈ ਕਰਦੇ ਰਹੋ, ਜਿੱਥੇ ਵੀ ਤੁਹਾਡਾ ਪਿਛਲੀ ਕੰਟਰੀ ਦੇ ਵਿੱਚ ਕੋਈ ਫਾਲਤਾ ਹੈਗਾ SIS ਦਾ, ਤਾਂ ਟਰਾਈ ਕਰਦੇ ਰਹੋ ਕਿ ਉੱਥੋਂ ਟੁੱਟ ਜਾਵੇ ਜਾਂ ਕੋਈ ਵੀ ਉਹਨਾਂ ਨੂੰ ਈਮੇਲਸ, ਲੈਟਰ ਸੈਂਡ ਕਰਦੇ ਰਿਹਾ ਕਰੋ ਹਰ ਟਾਈਮ, ਵਿਹਲੇ ਨਾ ਬੈਠਿਆ ਕਰੋ, ਕਿਉਂਕਿ ਬਹੁਤ ਲੋਕਾਂ ਨੇ ਇਦਾਂ ਹੀ ਆਪਣੇ ਈਮੇਲਸ ਕਰ ਕਰਕੇ ਜਿੱਥੇ ਵੀ ਜਿਹੜੀ ਵੀ ਕੰਟਰੀ ਹੈਗੀ ਉਹ ਤੇ ਨੈਟ ਦੇ ਉੱਤੇ ਸਾਰਾ ਕੁਝ ਪਿਆ ਹੁੰਦਾ, ਗੂਗਲ ਦੇ ਉੱਪਰ ਸਰਚਾ ਕਰਕੇ ਉਹਨਾਂ ਦੇ ਆਫਿਸ ਪਏ ਹੁੰਦੇ, ਸਾਰਾ ਕੁਝ ਹੁੰਦਾ। ਤੁਸੀਂ ਆਪ ਵੀ ਟਰਾਈ ਕਰਿਆ ਕਰੋ ਥੋੜਾ ਬਹੁਤ। ਤੇ ਬਹੁਤ ਜਲਦੀ ਜਿੱਦਾਂ ਵੀ ਕੋਈ SIS ਤੇ ਕੰਟਰੀ ਆਊਟ ਦੇ ਜੋ ਵੀ ਸਰਕਾਰ ਦਾ ਕੋਈ ਨਿਆ ਫੈਸਲਾ ਆਏਗਾ, ਕੋਈ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਸ ਤੇ ਕੋਈ ਵੀ ਅਪਡੇਟ ਨਹੀਂ ਆਈ, ਕੀ ਹੋ ਰਿਹਾ ਕਿਸੇ ਨੂੰ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ। ਸੋ ਤੁਹਾਨੂੰ ਵੇਟ ਹੀ ਕਰਨੀ ਪੈਣੀ ਆ। ਤੇ ਜਿਨ੍ਹਾਂ ਨੂੰ ਕੰਟਰੀ ਆਊਟ ਆਇਆ, ਆਪਣੇ ਆਪਣੇ ਕੇਸ ਲਗਾ ਕੇ ਰੱਖਿਓ ਕੋਰਟਾਂ ਦੇ ਵਿੱਚ, ਸੋ ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਨਾ ਆ ਸਕੇ। I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ, ਔਰ ਕਿਸੇ ਨੂੰ ਅਗਰ ਕੁਝ ਵੀ ਨਹੀਂ ਪਤਾ ਲੱਗਿਆ ਹੋਇਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਔਰ ਦੂਜੀ ਗੱਲ, ਜੋ ਵੀ ਤੁਹਾਡੇ ਆਸ-ਪਾਸ ਵਿੱਚ ਹੋ ਰਿਹਾ, ਕਿਸੇ ਨੂੰ ਕਾਰਡ ਆਇਆ, ਕਿਸੇ ਨੂੰ ਈਮੇਲ ਆਈ ਜਾਂ ਕੁਝ ਵੀ ਇਦਾਂ ਦੀ ਹੈਪਨ ਕੁਝ ਹੋ ਰਿਹਾ ਜਿਹੜਾ ਕਿ ਹੋਰ ਲਈ ਲਾਹੇਵੰਦ ਹੋਵੇ ਜਾਂ ਕਿਸੇ ਨੂੰ ਹੋਰ ਸਵਾਲਾਂ ਦੇ ਜਵਾਬ ਮਿਲ ਸਕੇ ਜਾਂ ਕੋਈ ਹੋਰ ਉਸ ਤੋਂ ਅਵੇਅਰ ਹੋ ਸਕੇ, ਬਚ ਸਕੇ, ਤਾਂ ਇਦਾਂ ਦੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋ ਸਕੇ। ਆਪਾਂ ਸਾਰਿਆਂ ਦੀ ਚੜ੍ਹਦੀ ਕਲਾ ਮੰਗਣੀ ਆ, ਰੱਬ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਔਰ ਅਗਰ ਵੀਡੀਓ ਥੋੜੀ ਵੀ ਸਹੀ ਲੱਗੀ, ਹੈਲਪਫੁਲ ਰਹੀ ਹੋਵੇ ਤੁਹਾਡੇ ਲਈ, ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਦਾ ਬਟਨ ਦਬਾ ਕੇ ਪੁਆਇੰਟ ਵੀ ਜ਼ਰੂਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। Thank you, ਮਿਲਦੇ ਆ ਨਵੀਂ ਅਪਡੇਟ ਦੇ ਨਾਲ ਅਗਲੀ ਵੀਡੀਓ 'ਚ।